ਹਾਂਜੀ ਬਾਈ ਜੀ, ਤੁਹਾਡਾ ਸਵਾਗਤ ਆ YouTube channel Guri dairy farm Deepgarh ਦੇ ਵਿੱਚ। ਜਿਹੜੇ ਮੇਰੇ ਭਰਾ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਸਭ ਤੋਂ ਪਹਿਲਾਂ ਉਹਨਾਂ ਨੂੰ ਰਿਕਵੈਸਟ ਆ ਬਾਈ ਜੀ, 6280137325 ਮੇਰਾ ਮੋਬਾਈਲ ਨੰਬਰ ਐਡ ਕਰਵਾਉਣ ਲਈ ਸੰਪਰਕ ਕਰ ਸਕਦੇ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਅੱਜ ਆਪਾਂ ਤੁਹਾਡੇ ਲਈ ਬਾਈ ਜੀ ਇਸ ਵੀਡੀਓ 'ਚ ਇਕੱਲੇ ਟਰਾਲੇ ਲੈ ਕੇ ਆਏ ਆ ਬਾਈ ਜੀ। ਪਹਿਲਾ ਮੋਬਾਈਲ ਨੰਬਰ ਹੈਗਾ ਵੀਰ 9463718059, 9463718059 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਟਰਾਲਾ ਹੈਗਾ 11 6.5 ਦਾ ਟਰਾਲਾ ਗਾ ਬਾਈ ਜੀ, ਇਹ 11 6.5 ਦਾ ਟਰਾਲਾ ਗਾ। 10 ਇੰਚੀ ਗਾਡਰ ਬਾਈ ਜੀ, 25 ਟਨ ਜੈਕ ਲੱਗਿਆ ਵਾ। ਰੇਟ ਇਹਦਾ ਹੈਗਾ ਬਾਈ ਜੀ 1,58,000 ਰੁਪਇਆ, ਮੌਕੇ ਤੇ ਮਾਣ ਤਾਨ ਬਾਈ ਜੀ ਹੋ ਜਾਊਗਾ। ਅੱਗੇ ਹੈਗਾ ਬਾਈ ਜੀ ਇੱਕ ਆਹ ਟਰਾਲਾ ਵਿਕਾਊ, ਮੋਬਾਈਲ ਨੰਬਰ ਹੈਗਾ ਵੀਰ ਦਾ। ਇਹ ਟਰਾਲਾ ਵੀ ਬਾਈ ਜੀ ਇਸੇ ਵੀਰ ਦਾ ਹੀ ਆ, 9463718059 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਇਹ ਟਰਾਲੀ ਹੈਗੀ ਆ 11 6.5 ਦੀ ਬਾਈ ਜੀ ਟਰਾਲੀ ਹੈ ਇਹ। ਪੂਰਾ ਹੈਵੀ ਜੈਕ ਲੱਗਿਆ ਹੋਇਆ ਹੈਗਾ ਬਾਈ ਜੀ ਟਰਾਲੀ ਨੂੰ। ਵਿੱਚੋਂ ਫਰਸ਼ ਤੇ ਵਾੜ ਵਗੈਰਾ ਬਿਲਕੁਲ ਬੇਦਾਗ ਗੀ। ਤੇ ਟਾਇਰਾਂ ਦੀ ਗੱਲ ਕਰੀਏ ਤਾਂ ਬਾਈ ਜੀ ਡਬਲ ਟਾਇਰੀ ਆ ਇਹ। ਪੂਰਾ ਫੁੱਲ ਵਧੀਆ ਟਰਾਲਾ ਬਣਾਇਆ ਵਾ। ਨਾਲ ਬਾਈ ਜੀ ਬੈੱਡ ਆ ਗਾ ਇਹਦੇ, ਆਹ ਸਰਗੇ ਵਾਲਾ ਬੈੱਡ ਆ ਬਾਈ ਜੀ। ਰੇਟ ਇਹਦਾ ਹੈਗਾ 1,26,000 ਰੁਪਇਆ ਬਾਈ ਜੀ ਟਰਾਲੀ ਦੀ ਡਿਮਾਂਡ ਆ। 1,26,000 ਰੁਪਇਆ ਬਾਈ ਜੀ ਟਰਾਲੀ ਦੀ ਡਿਮਾਂਡ ਆ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਅੱਗੇ ਬਾਈ ਜੀ ਇੱਕ ਆਹ ਟਰਾਲਾ ਵਿਕਾਊ ਆ, ਮੋਬਾਈਲ ਨੰਬਰ ਹੈਗਾ ਵੀਰ ਦਾ 9417148607, 9417148607 ਬਾਈ ਜੀ ਵੀਰ ਦਾ ਮੋਬਾਈਲ ਨੰਬਰ ਆ। ਬਾਈ ਜੀ ਬਿਲਕੁਲ ਨਵੀਂ ਟਰਾਲੀ ਹੈ ਇਹ, 11 6 ਦੀ ਟਰਾਲੀ ਆ, ਚੈੱਕ ਕਰ ਸਕਦੇ ਹੋ। ਸਿੰਗਲ ਟਾਇਰੀ ਆ, ਪੂਰਾ ਵਧੀਆ ਬਾਈ ਜੀ। ਪੱਤੀ ਵਾਲਾ ਬੈੱਡ ਆ, ਸਮੇਤ ਜਾਲੀ ਲੱਗੀ ਹੋਈ ਆ, ਰੰਗ ਪੇਂਟ ਹੋਇਆ ਵਾ ਪੂਰਾ ਵਧੀਆ, ਵਾੜ ਤੇ ਫਰਸ਼ ਵਗੈਰਾ ਬਿਲਕੁਲ ਬੇਦਾਗ ਆ। ਰੇਟ ਦੀ ਗੱਲ ਕਰੀਏ, ਰੇਟ ਵੀਰ ਨੇ ਬਹੁਤ ਹੀ ਜ਼ਿਆਦਾ ਜਾਇਜ਼ ਰੱਖਿਆ, 1,35,000 ਰੁਪਏ ਡਿਮਾਂਡ ਆ ਬਾਈ ਜੀ। ਕੋਠੇ ਅਮਨਗੜ੍ਹ ਪਿੰਡ ਆ ਬਾਈ ਦਾ, ਪਿੰਡ ਕੋਠੇ ਅਮਨਗੜ੍ਹ ਵਾਲੇ ਮੱਲਣ।